ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ Lining ਵਾਲੇ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। Lining ਵਾਲੇ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਹੈ ਜੀ, ਉਹ ਦੱਸਾਂਗੇ ਜੀ। ਸਭ ਤੋਂ ਪਹਿਲਾਂ ਕੱਪੜੇ ਬਾਰੇ ਦੱਸ ਦਿੰਦੀ ਹੈ ਜੀ। ਇਹ ਮੈਚਿੰਗ suit ਹੈ ਜੀ, ਪ੍ਰਿੰਟਡ ਕਮੀਜ਼ ਹੈ ਜੀ ਤੇ ਪਲੇਨ ਸਲਵਾਰ ਹੈ ਜੀ। 2.5 2.5 ਮੀਟਰ ਦੇ ਦੋਨੇ ਹੈ ਜੀ, ਠੀਕ ਹੈ। 2.5 ਮੀਟਰ ਕਮੀਜ਼ ਹੈ, 2.5 ਮੀਟਰ ਸਲਵਾਰ ਹੈ ਤੇ ਜਿਹੜੀ ਇਹਨਾਂ ਦੀ Lining ਲੱਗਣੀ ਵਿੱਚ 5.5 ਮੀਟਰ ਲੱਤੀ ਹੈ ਜੀ ਅਸੀਂ Lining, ਠੀਕ ਹੈ, ਕਿਉਂਕਿ ਜੇ ਆਪਾਂ 5 ਮੀਟਰ ਲੈਣੀ, Lining ਘੱਟ ਜਾਂਦੀ ਹੈ। ਜਿਹੜੀ Lining ਹੈ ਜੀ, ਘੇਰ ਘੱਟ ਹੁੰਦਾ ਹੈ। ਹਮੇਸ਼ਾ ਹੀ Lining ਧੋ ਕੇ ਲਾਉਣੀ ਹੈ ਜੀ। ਜੇ ਆਪਣੀ ਫੁੱਲ ਵੈਲ ਦੀ Lining ਹੈ ਜੀ ਤੇ ਉਹ ਚੱਲ ਜਾਂਦੀ ਹੈ ਜੀ, ਉਹ ਸ਼ਰਿੰਕ ਨਹੀਂ ਹੁੰਦੀ ਹੈਗੀ, ਠੀਕ ਹੈ। ਤੇ ਹਮੇਸ਼ਾ ਧੋ ਕੇ ਪ੍ਰੈਸ ਕਰਕੇ ਹੀ Lining ਲਾਉਣੀ ਹੈ। ਕਮੀਜ਼ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਆ ਜੀ। 42 ਇੰਚ ਲੰਬਾਈ ਹੈ ਜੀ, ਘੇਰਾ 25 ਹੈ ਜੀ, ਛਾਤੀ 23 ਹੈ, ਕਮਰ 21.5 ਹੈ ਜੀ, ਹਿੱਪ ਵੀ 25 ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ ਜੀ। ਜਿਹੜੇ ਕਟਿੰਗ ਕਰਨ ਨਵੇਂ ਲੱਗੇ ਆ ਜੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਜਾਣਕਾਰੀ ਹੋਊਗੀ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਜੀ। ਹੁਣ ਆਪਾਂ ਕਮੀਜ਼ ਦੀ ਲੰਬਾਈ ਲੈ ਲੈਂਦੇ ਆ ਜੀ, ਠੀਕ ਹੈ ਜੀ। ਆ ਦੇਖੋ, ਮੈਂ ਕਮੀਜ਼ ਦੇ ਪੱਲੇ ਲਾ ਲਏ ਸੀਗੇ, ਮੂਹਰਲਾ ਫਰੰਟ ਦਾ ਪੱਲਾ ਲਾ ਲਿਆ ਸੀਗਾ ਮੈਂ। 42 ਇੰਚ ਲੰਬਾਈ ਹੈ ਜੀ ਇਹਨਾਂ ਦੀ, ਮੈਂ 43 ਇੰਚ ਪੱਲਾ ਕਰਿਆ ਜੀ, ਕਿਉਂਕਿ ਹੇਠ ਪੱਟੀ ਲੱਗੀ ਹੋਈ ਹੈ ਜੀ, ਤਰਪਾਈ ਦੀ ਲੋੜ ਨਹੀਂ ਹੈਗੀ ਫਰੰਟ ਦੇ ਪੱਲੇ ਨੂੰ, ਠੀਕ ਹੈ। ਇਸ ਕਰਕੇ ਮੈਂ 1 ਇੰਚ ਹੀ ਫਾਲਤੂ ਲਿੱਤਾ ਜੀ ਪੱਲਾ। ਘੇਰਾ ਆਪਣਾ ਹੈਗਾ ਸੀ 25 ਇੰਚ ਤਿਆਰ ਹੈ ਜੀ, ਮੈਂ 4 ਇੰਚ ਕੱਪੜਾ ਫਾਲਤੂ ਲਿੱਤਾ ਹੈ ਜੀ, ਠੀਕ ਹੈ, ਤਾਂ ਕਿ ਇਹਦੇ ਵਿੱਚ ਪਾਈਪਿੰਗ ਲਾ ਸਕੀਏ। ਇਹ ਪਿਛਲਾ ਪੱਲਾ ਵੀ ਆਪਾਂ ਕਟਿੰਗ ਕਰ ਲਿਆ ਜੀ, ਇਹਦੀ ਲੰਬਾਈ ਪੂਰੀ ਰੱਖੀ ਹੈ ਜੀ, 3 ਇੰਚ ਕੱਪੜਾ ਫਾਲਤੂ ਰੱਖਿਆ ਜੀ, ਮਤਲਬ ਆਪਾਂ 45 ਇੰਚ ਹੀ ਕਟਿੰਗ ਕਰੀ ਹੈ ਜੀ ਮੈਂ। ਬਾਕੀ ਚੌੜਾਈ ਸੇਮ ਹੈ ਘੇਰਾ ਇਹਦਾ, ਠੀਕ ਹੈ ਜੀ। ਬਾਕੀ ਸਭ ਤੋਂ ਪਹਿਲਾਂ ਆਪਾਂ Lining ਕਟਿੰਗ ਕਰਦੇ ਹਾਂ ਜੀ। Lining ਦੇ ਉੱਪਰ ਹੀ ਸਾਰੀ ਫਿਟਿੰਗ ਦਾ ਆਪਾਂ ਨਿਸ਼ਾਨ ਲਾਵਾਂਗੇ ਜੀ, ਠੀਕ ਹੈ। Lining ਪ੍ਰੋਪਰ ਕੱਟਣੀ ਹੈ ਜੀ ਆਪਾਂ ਨੇ, ਕਿਵੇਂ ਕੱਟਣੀ, ਕਿਵੇਂ ਲਾਉਣ ਲੈਣੀ ਹੈ ਜੀ, ਉਹ ਸਭ ਦੱਸਦੇ ਹਾਂ ਤੁਹਾਨੂੰ। ਆਪਾਂ ਇਹ ਕਮੀਜ਼ ਨੂੰ Lining ਕਟਿੰਗ ਕਰ ਲੈਂਦੇ ਆ ਜੀ। ਜਿਹੜੀ ਮੈਂ ਕਮੀਜ਼ ਦੇ Lining ਲਾਉਣੀ ਹੈ, ਹਮੇਸ਼ਾ ਵੀ ਆਡੀ Lining ਲਾਉਣੀ ਹੈ ਜੀ, ਠੀਕ ਹੈ। ਜਿਹੜੀ ਆਪਾਂ ਘੱਟ ਰੇਟ ਦੀਆਂ ਲਾਈਨਿੰਗਾਂ ਹੁੰਦੀਆਂ, ਉਹ ਸ਼ਰਿੰਕ ਹੋ ਜਾਂਦੀਆਂ, ਚੜ ਸੁੰਗੜ ਜਾਂਦੀਆਂ ਹਨਾ, ਕੁਝ ਹੋਰ ਇਸ਼ੂ ਹੋ ਜਾਂਦੇ, ਕਾਣ ਪੈ ਜਾਂਦੀ ਉਹਨਾਂ ਵਿੱਚ, ਸੋ ਨਹੀਂ ਲੱਗਦੀਆਂ ਹੈਗੀਆਂ। ਇਹ ਫੁੱਲ ਵੈਲ ਦੀ Lining ਹੈ ਜੀ ਵਧੀਆ ਵਾਲੀ, ਤੇ ਅਸੀਂ ਧੋ ਕੇ ਵੀ ਇਹਨੂੰ ਪ੍ਰੈਸ ਵੀ ਕਰ ਲਿਆ ਸੀਗਾ। ਐਸ ਕਰਕੇ ਆਪਾਂ suit ਨੂੰ ਆਡੀ Lining ਲਾਵਾਂਗੇ, ਠੀਕ ਹੈ। ਆਡੀ ਦਾ ਮਤਲਬ ਜਿਵੇਂ ਪਨਾ ਸੀਗਾ, ਐਸ ਲੋਟ ਲੱਗੇਗੀ ਖੋਲ ਕੇ, ਠੀਕ ਹੈ। ਜਿੰਨਾ ਆਪਣਾ ਘੇਰਾ ਜੀ, ਹੁਣ ਸਾਡਾ 29 ਇੰਚ ਦਾ ਘੇਰਾ ਜੀ, ਆਪਾਂ ਅੱਧਾ ਇੰਚ ਫਾਲਤੂ ਰੱਖ ਕੇ ਕਟਿੰਗ ਕਰ ਲਾਂਗੇ Lining ਦੀ। 25 ਇੰਚ ਆਪਣਾ ਤਿਆਰ ਸੀ, ਆਪਣਾ 29 ਇੰਚ ਕਮੀਜ਼ ਦੇ ਦਿੱਤਾ ਸੀਗਾ, 4 ਇੰਚ ਫਾਲਤੂ, ਥੋੜੀ ਫਾਲਤੂ ਰੱਖ ਕੇ, ਅੱਧਾ ਇੰਚ ਜਾਂ ਪੌਣਾ ਇੰਚ ਰੱਖ ਕੇ ਫਾਲਤੂ, ਤੇ Lining ਦੀ ਕਟਿੰਗ ਕਰ ਲੈਂਦੇ ਜੀ ਆਪਾਂ, ਠੀਕ ਹੈ। ਇਹ ਡਬਲ ਤਹਿ ਲਾਈ ਸੀ ਮੈਂ Lining ਦੀ, ਅਗਲਾ ਪਿਛਲਾ ਪੱਲਾ, ਠੀਕ ਹੈ। ਤੇ ਫਿਰ ਸਿੰਗਲ ਕਰਕੇ ਤੁਹਾਨੂੰ ਦਿਖਾਉਣੀ ਹੈ ਜੀ ਮੈਂ। ਆਪਾਂ ਲਾਈਨਿੰਗ ਇਦਾਂ ਕਟਿੰਗ ਕਰ ਲਈ ਹੈ ਜੀ। ਜਿਹੜੀ ਲਾਈਨਿੰਗ ਦੀ ਲੰਬਾਈ ਹੋਊਗੀ ਸਾਹਮਣੇ ਨੂੰ, ਉਹ 40 ਇੰਚ ਤਿਆਰ ਹੈ ਜੀ, ਠੀਕ ਹੈ। ਜਦੋਂ ਆਪਾਂ ਹੇਠਾਂ ਪੱਟੀ ਮੋੜਨੀ ਹੈ ਜੀ, ਉਹ 39 ਜਾਂ 38.5 ਰਹਿ ਜੂਗੀ, ਬਹੁਤ ਹੈ ਜੀ। 42 ਇੰਚ ਕਮੀਜ਼ ਤਿਆਰ ਹੈ ਜੀ। 4 ਇੰਚ ਆਪਾਂ ਨੂੰ ਘੱਟੇ ਚਾਹੀਦੀ ਹੁੰਦੀ ਲਾਈਨਿੰਗ, ਠੀਕ ਹੈ। ਆ ਦੇਖੋ, ਇੱਧਰ ਵੀ ਕਰਨੀ ਹੈ ਜੀ, ਹੇਠਲੇ ਪਾਸੇ ਤੇ ਉੱਪਰਲੇ ਪਾਸੇ ਕਰਨੀ ਹੈ, ਆਡੀ ਲੱਗਣੀ ਹੈ ਜੀ। ਆਪਾਂ ਨੇ ਲਾਈਨਿੰਗ ਕਟਿੰਗ ਕਰਕੇ ਇਹਨੂੰ ਪ੍ਰੈਸ ਕੇ ਸੈੱਟ ਕਰਕੇ ਰੱਖ ਲਿਆ ਜੀ। ਇਹ ਅੱਡ ਅੱਡ ਤਹਿ ਲਾਉਣੀ ਹੈ ਜੀ। ਇਹ ਪਿਛਲਾ ਪੱਲਾ ਹੈ ਜੀ, ਇਹ ਮੁੱਢਲਾ ਤੇ ਪੱਲਾ ਹੈ ਜੀ। ਆਪਾਂ ਨੇ ਕਰਨਾ ਕੀ ਹੈ ਜੀ, ਹੁਣ ਜਿਹੜੀ ਲਾਈਨਿੰਗ ਹੈ ਜੀ, ਇਹ ਪਰ ਨਿਸ਼ਾਨ ਲਾਵਾਂਗੇ, ਬਟ ਇਹ ਮੋਢੇ ਦੀ ਕਟਿੰਗ ਕਰਨੀ ਹੈ ਤੇ ਨਾਲ ਆਪਾਂ ਕਮੀਜ਼ ਵੀ ਰੱਖਾਂਗੇ ਹੇਠਾਂ, ਦੋਨੇ ਪੱਲੇ ਕਮੀਜ਼ਾਂ ਦੇ ਉਹ ਵੀ ਹੇਠਾਂ ਰੱਖਾਂਗੇ ਤਾਂ ਕਿ ਬਰਾਬਰ ਕਾਟਾਂ ਪੈ ਸਕਣ, ਠੀਕ ਹੈ। ਜੇ ਆਪਾਂ ਕੱਲੀ ਲਾਈਨਿੰਗ ਨੂੰ ਕਾਟ ਪਾਉਣੇ, ਫਿਰ ਕਮੀਜ਼ਾਂ ਦੀ ਕਾਟਾਂ ਵੀ ਘੱਟ ਵੱਧ ਹੋ ਜਾਂਦੀ ਹੈ ਜੀ, ਠੀਕ ਹੈ। ਇੱਥੇ ਧਿਆਨ ਦੇਣਾ ਜੀ, ਮੈਂ ਕੱਲੀ ਸਿਰਫ ਲਾਈਨਿੰਗ ਰੱਖੀ ਹੈ ਜੀ ਉਰੇ, ਠੀਕ ਹੈ ਜੀ। ਸੋ ਆਪਾਂ ਹੁਣ ਤੀਰਾ ਲੈਂਦੇ ਜੀ। ਪਹਿਲਾਂ ਤੀਰਾ ਵੀ ਆਪਾਂ ਨੇ ਫੀਟਿੰਗ ਅਕੋਰਡਿੰਗ ਹੀ ਲੈਣਾ ਹੈ ਜੀ। ਛਾਤੀ 23 ਹੈ ਜੀ, ਕਮਰ 21.5 ਹੈ ਜੀ, ਹਿੱਪ 25 ਹੈ। ਇਹਦੇ ਅਕੋਰਡਿੰਗ ਹੀ ਆਪਾਂ ਤੀਰਾ ਲਵਾਂਗੇ, ਠੀਕ ਹੈ। ਭਾਰੀ ਨਾਪ ਕਮੀਜ਼ ਹੈ ਜੀ। ਸੋ ਆਪਾਂ ਇਹ ਤੀਰਾ ਲੈਣਾ 7 ਇੰਚ ਤਿਆਰ ਲੈਣਾ ਜੀ। ਆਪਾਂ ਨੇ 7 ਇੰਚ ਦਾ ਆਪਾਂ ਤੀਰਾ ਲਵਾਂਗੇ ਜੀ ਤੇ 7 ਇੰਚ ਦੇ ਹੀ ਆਪਾਂ ਮੋਢੇ ਲੈ ਲੈਣੇ, ਠੀਕ ਹੈ। ਬਾਕੀ ਫਿਟਿੰਗ ਸੇਮ ਹੋਊ, ਬਸ ਕਾਟਾਂ ਦਾ ਹੀ ਫਰਕ ਹੁੰਦਾ ਹੈ ਜੀ। 7 ਇੰਚ ਆਪਾਂ ਨੇ ਮੋਢੇ ਲੱਤੇ ਆ ਜੀ। ਹੁਣ ਆਪਾਂ ਛਾਤੀ ਲਾਉਣੇ ਆ ਜੀ, 23 ਇੰਚ ਹੈ ਜੀ, ਇਹਦਾ ਹਾਫ ਕਰ ਲੈਂਦੇ ਆ ਜੀ। 11.5 ਇੰਚ ਪਰ ਨਿਸ਼ਾਨ ਲਾਵਾਂਗੇ ਜੀ, ਠੀਕ ਹੈ ਜੀ। 11.5 ਇੰਚ ਤੇ ਦੇ ਕੇ ਆਪਾਂ ਕਮਰ ਤੱਕ ਦਾ 7.5 ਇੰਚ ਦਾ ਨਿਸ਼ਾਨ ਲਾਵਾਂਗੇ। ਥੋੜੀ ਜਿਹੀ ਫਿਟਿੰਗ ਭਾਰੀ ਹੈ ਜੀ, ਸੋ ਕਮਰ ਥੋੜੀ ਜਿਹੀ ਹੇਠਾਂ ਜਾਊਗੀ ਜੀ, ਠੀਕ ਹੈ ਜੀ। ਤੇ ਆਪਾਂ ਹੁਣ ਸਾਈਡ ਸਿਲਾਈ ਲਾ ਲਾਂਗੇ ਜੀ। ਸਾਈਡ ਹੈ 14.5 ਪਰ ਤਿਆਰ ਹੈ ਜੀ ਇਹਨਾਂ ਦੀ, 15 ਇੰਚ ਪਰ ਆਪਾਂ ਨਿਸ਼ਾਨ ਲਾ ਦਾਂਗੇ। ਇੱਥੇ ਹੀ ਆਪਾਂ ਨੇ ਹਿੱਪ ਨਾਪ ਲੈਣੀ ਇਹਨਾਂ ਦੀ। ਹਿੱਪ ਹੈਗੀ ਸੀ ਇਹਨਾਂ ਦੀ 25 ਇੰਚ ਤਿਆਰ ਹੈ, ਉਹਦਾ ਹਾਫ ਕਰ 12.5 ਇੰਚ ਕਰ ਲਾਂਗੇ ਹਾਫ, ਠੀਕ ਹੈ। ਸੋ ਆਪਾਂ ਨਿਸ਼ਾਨ ਕਿਵੇਂ ਲਾਉਣੇ ਆ ਜੀ, ਨਿਸ਼ਾਨ ਤੁਹਾਨੂੰ ਦੱਸਦੀ ਹਾਂ ਜੀ। ਇੱਥੋਂ ਆਪਾਂ ਨੇ 3 ਇੰਚ ਪਰ ਨਿਸ਼ਾਨ ਲਾ ਲੈਣਾ ਜੀ। ਫਿਟਿੰਗ ਦੇ ਹੇਠਾਂ 3 ਇੰਚ ਪਰ ਨਿਸ਼ਾਨ ਲਾ ਕੇ ਇੱਥੋਂ 23 ਮਿਲਿਆ ਜੀ ਆਪਾਂ ਨੇ, ਇੱਥੋਂ 23.5 ਕਰ ਦੇਣਾ ਜੀ ਆਪਾਂ ਨੇ, ਠੀਕ ਹੈ। ਥੋੜਾ ਜਿਹਾ ਬਾਹਰ ਕਰ ਦੇਣਾ ਜੀ ਇਹ। ਤੇ ਕਮਰ ਆਪਾਂ ਨੇ ਨਿਸ਼ਾਨ ਲਾਉਣਾ ਨਹੀਂ, ਕਿਉਂਕਿ ਆਪਾਂ ਨੇ ਪਲੇਟਾਂ ਪਾਉਣੀ ਹੈ ਜੀ। ਹੁਣ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ ਜੀ, ਜੇ ਇੱਥੇ ਆਪਣੀ ਜਿਹੜੀ ਫਿਟਿੰਗ ਹੈ 23 ਹੈ ਜੀ, ਕਮਰ 21.5 ਹੈ, 1.5 ਇੰਚ ਦਾ ਫਰਕ ਹੈ ਜੀ। ਸੋ ਜਿਹੜਾ 1.5 ਇੰਚ ਹੈ ਜੀ, ਆਪਾਂ ਨੇ ਇਹ ਜਿਹੜੀ ਕਾਟ ਹੋਊਗੀ ਨਾ ਫਿਰ ਸਾਈਡ ਸਿਲਾਈ, ਇਹ ਡੂੰਘੀ ਨਹੀਂ ਲਿਖ ਜਾਣੀ ਹੈਗੀ, ਆਪਾਂ ਸਿੱਧੀ ਓ ਲਾਵਾਂਗੇ, ਕਿਉਂਕਿ ਜਿਹੜੀ ਪਲੇਟਾਂ ਆਪਾਂ ਡੂੰਘੀਆਂ ਦੱਬਾਂਗੇ, ਪਲੇਟਾਂ ਚੱਕਾਂਗੇ ਕੱਪੜਾ ਵੀ ਆਪਾਂ ਪਲੇਟਾਂ ਪਾਵਾਂਗੇ, ਤਾਂ ਕਿ ਜਿਹੜੀ ਪਲੇਟ ਜਿਹੜੀ ਫਿਟਿੰਗ ਹੈ ਜੀ ਉਹ ਡੂੰਘੀ ਨਾ ਹੋਵੇ। ਇਹ ਭਾਰੀ ਨਾਪ ਨੇ ਖਿੱਚ ਜਿਹੀ ਪੈਣ ਲੱਗ ਜਾਂਦੀ ਹੈ ਜੀ।
ਸੋ ਧਿਆਨ ਰੱਖੋ, ਜਿਨ੍ਹਾਂ ਦੇ ਸੂਟਾਂ ਦੇ ਨਾਪ ਭਾਰੀ ਨੇ ਉਹਨਾਂ ਦੀ ਪਲੇਟਾਂ ਦਾ ਕੱਪੜਾ ਜ਼ਿਆਦਾ ਚੱਕਿਆ ਕਰੋ, ਠੀਕ ਹੈ। ਜੇ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ ਜੀ, ਫਿਰ ਇੱਥੋਂ ਵੀ ਆਪਾਂ ਥੋੜੀ ਹਿੱਪ ਵੀ ਇਹਨਾਂ ਦੀ ਭਾਰੀ ਹੈ ਜੀ, 3 ਇੰਚ ਪਰ ਸੇਮ ਨਾਪ ਲੈ ਲਾਂਗੇ ਜੀ, 25 ਇੰਚ ਦਾ ਹੀ, ਠੀਕ ਹੈ। ਸੇਮ ਹੀ ਰੱਖਣੀ ਹੈ ਜੀ, ਠੀਕ ਹੈ। ਇੱਥੋਂ ਗਲਾਈ ਪਾ ਕੇ ਅੱਧੇ ਇੰਚ ਦੀ, ਤੇ ਇਹ ਵੀ ਆਪਾਂ ਇੱਥੇ ਸੇਮ ਰੱਖਾਂਗੇ ਜੀ। ਇਹ ਫਿਟਿੰਗ ਆਉਣੀ ਹੈ ਜੀ ਇਹਨਾਂ ਦੇ, ਠੀਕ ਹੈ। ਬਾਕੀ ਥੋੜਾ ਜਿਹਾ ਆਪਣਾ ਥੋੜੀ ਹੋਰ ਅੱਧੇ ਡੂੰਘੀ ਹੋਊਗੀ, ਜਦੋਂ ਆਪਾਂ ਪਲੇਟਾਂ ਪਾਵਾਂਗੇ ਨਿਸ਼ਾਨ ਥੋੜਾ ਅੰਦਰ ਬਾਹਰ ਆਊਗਾ ਜੀ ਨਿਸ਼ਾਨ ਕਮਰ ਦਾ। ਸੋ ਇਸੇ ਤਰ੍ਹਾਂ ਆਪਾਂ ਕਾਟ ਪਾ ਲੈਂਦੇ ਆ ਜੀ, 2 ਇੰਚ 'ਤੇ ਕਾਟ ਪਾਵਾਂਗੇ ਜੀ ਮੋਢੇ ਦੀ, ਠੀਕ ਹੈ। 2 ਇੰਚ ਲਵਾਂਗੇ ਜੀ, ਇੱਥੋਂ 1.5 ਇੰਚ ਸਿੱਧਾ ਰੱਖ ਕੇ ਤੇ ਫੀਡਿੰਗ ਨੂੰ ਕ੍ਰਾਸ ਕਰ ਦੇਣਾ ਜੀ ਆਪਾਂ ਨੇ, ਠੀਕ ਹੈ ਜੀ। ਜਿਹੜੀ ਆਪਣੀ ਫਰੰਟ ਹੋਊਗਾ ਜੀ ਉਹ 15 ਇੰਚ ਤਿਆਰ ਹੈ ਜੀ, ਠੀਕ ਹੈ। ਆਪਾਂ 15.5 ਆਪਾਂ ਨਿਸ਼ਾਨੀ ਲਾਵਾਂਗੇ। ਜੇ 14.5 ਕਰਦੇ ਫਿਰ ਖਿੱਚ ਪੈਣ ਲੱਗ ਜਾਂਦੀ ਹੈ, ਕਿਉਂ ਗਲੇ ਵੀ ਬਹੁਤ ਡੀਪ ਨਹੀਂ ਹੈਗੇ। 6.5 ਇੰਚ ਤਿਆਰ ਹੈ, ਨਾਰਮਲ ਗਲਾ ਤਿਆਰ ਹੈ ਜੀ। ਪਿਛਲਾ ਵੀ 5 ਬੈਕ ਦਾ 5 ਇੰਚ ਤਿਆਰ ਗਲਾ ਹੈ ਜੀ। ਐਸ ਕਰਕੇ ਫਰੰਟ 15 ਇੰਚ ਲਾਵਾਂਗੇ ਜੀ ਆਪਾਂ। ਥੋੜੀ ਜੀ ਹੇਠਾਂ ਆ ਕੇ ਲਾਵਾਂਗੇ ਨਿਸ਼ਾਨ ਫਰੰਟ ਦਾ ਵੀ, ਠੀਕ ਹੈ। ਹੁਣ ਵਾਰੀ ਆਉਂਦੀ ਹੈ ਪਲੇਟਾਂ ਦੀ। ਹੁਣ ਪਲੇਟਾਂ ਕਿੰਨੀਆਂ ਪਾਉਣੀਆਂ ਜੀ ਆਪਾਂ? 12.5 ਬਰੀਆਂ ਪਲੇਟਾਂ ਤਿਆਰ ਆ, ਆਪਾਂ 13 ਇੰਚ ਪਲੇਟਾਂ ਪਾਵਾਂਗੇ ਜੀ ਆਪਾਂ। ਕਿਸੇ ਵੀ ਭਾਰੀ ਨਾਪ ਵਾਲੇ ਸੂਟ ਦੀਆਂ 12 ਇੰਚ ਦੇ ਹੇਠਾਂ ਪਲੇਟਾਂ ਪਾਇਆ ਕਰੋ, ਫਿਰ ਜਿਹੜਾ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ ਤੇ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ, ਠੀਕ ਹੈ। 3.5 ਇੰਚ ਦਾ ਹੀ ਗੈਪ ਰੱਖਾਂਗੇ ਜੀ ਆਪਾਂ ਪਲੇਟ ਦਾ, ਤੇ 7 ਇੰਚ ਦੀ ਲੰਬਾਈ ਰੱਖਾਂਗੇ। ਆਹ ਦੇਖੋ, ਠੀਕ ਹੈ। ਤੇ ਇਹਦੇ ਨਿਸ਼ਾਨ ਲਾ ਲਾਂਗੇ ਜੀ ਆਪਾਂ, ਤੇ ਇੱਥੇ ਪਲੇਟ ਦਾ ਆਪਾਂ ਹਾਫ ਕਰ ਲਾਂਗੇ ਇੱਥੇ ਤਿਰਛੀ ਪਲੇਟ ਪਾਉਣ ਵਾਸਤੇ, ਠੀਕ ਹੈ। ਇੱਥੇ ਆਪਾਂ 2 ਜਾਂ 2.25 ਇੰਚ ਦਾ ਨਿਸ਼ਾਨ ਲਾ ਲਾਂਗੇ ਜੀ ਆਪਾਂ, ਕਿਉਂਕਿ ਜਿੰਨਾ ਹੀ ਆਪਣੀ ਸਪੇਸ ਜ਼ਿਆਦਾ ਵੱਧ ਹੋਊਗੀ ਆਪਾਂ ਨੇ ਪਲੇਟਾਂ ਉਨੀ ਵਧਾ ਲੈਣੀਆਂ ਜੀ, ਆਪਣੀ ਸਪੇਸ ਵੱਧ ਵਧਾ ਲੈਣੀ ਜੀ ਆਪਾਂ ਨੇ, ਠੀਕ ਹੈ। 2.25 ਜਾਂ 2.5 ਇੰਚ ਵਧਾ ਦਿਓ ਜੀ, ਫਿਟਿੰਗ ਪੂਰੀ ਕਵਰ ਹੋ ਜਾਂਦੀ ਹੈ ਜੀ ਵਿੱਚ ਫਿਰ, ਠੀਕ ਹੈ। ਇੱਥੇ ਵੀ ਆਪਾਂ ਇਹਦਾ ਸੈਂਟਰ ਲੈ ਲਾਂਗੇ, ਸਿੱਧੀ ਪਲੇਟ ਤੇ ਤਿਰਛੀ ਪਲੇਟ ਦਾ ਸੈਂਟਰ ਲੈ ਕੇ ਜਿਹੜੀ ਮੋਢੇ ਦੀ ਪਲੇਟ ਪੈਣੀ ਹੈ ਜੀ ਉਹਦਾ ਨਿਸ਼ਾਨ ਲਾਵਾਂਗੇ ਜੀ ਆਪਾਂ, ਠੀਕ ਹੈ।
ਨਿਸ਼ਾਨ ਲਾ ਲਏ ਜੀ ਆਪਾਂ ਨੇ। ਹੁਣ ਜਿਹੜੀ ਕਟਿੰਗ ਕਰਨੀ ਆਪਾਂ ਨੇ, ਨਾਲ ਆਪਾਂ ਅਟੈਚ ਕਰਾਂਗੇ ਹੇਠਾਂ ਕਮੀਜ਼ ਦੇ ਪੱਲੇ, ਉਹ ਰੱਖਾਂਗੇ ਹੇਠਾਂ ਤੇ ਇਕੱਠੀ ਪਲੇਟ ਕਾਟ ਪਾਵਾਂਗੇ ਜੀ ਆਪਾਂ ਮੋਢੇ ਦੀ, ਠੀਕ ਹੈ। ਸੋ ਆਪਾਂ ਉਹ ਵੀ ਲੈ ਲੈਣੇ ਪੱਲੇ। ਆਪਾਂ ਇਹ ਕਮੀਜ਼ ਦੇ ਪੱਲੇ ਛੱਡ ਕਰਕੇ ਰੱਖ ਲਏ ਜੀ Lining ਦੇ ਹੇਠਾਂ, ਠੀਕ ਹੈ। ਚਾਰੋਂ ਪੱਲੇ ਅੱਡ ਰੱਖੇ ਆ ਜੀ, ਦੋ Lining ਦੇ, ਦੋ ਕਮੀਜ਼ ਦੇ ਪੱਲੇ, ਠੀਕ ਹੈ, ਤਾਂ ਗੜਬੜ ਨਾ ਕੋਈ ਹੋਵੇ। ਆ ਦੇਖੋ, ਹੇਠਾਂ ਵੀ ਦੇਖੋ, ਠੀਕ ਹੈ। ਤੇ ਹੁਣ ਆਪਾਂ ਇਕੱਠੀ ਕਾਟ ਪਾਉਣੀ ਹੈ ਜੀ, ਮੋਢੇ ਦੀ ਜਿਹੜੀ ਕਾਟ ਪਾਉਣੀ ਹੈ ਜੀ ਆਪਾਂ ਨੇ, ਉਹ ਇਕੱਠੀ ਕਾਟ ਪਾਉਂਗੇ ਚਾਰੇ ਪੱਲਿਆਂ ਨੂੰ। ਸੋ ਨਿਸ਼ਾਨ ਤਾਂ ਆਪਣੇ Lining ਤੇ ਹੀ ਰਹਿਣੇ ਆ ਜੀ, ਬਟ ਕਾਟ ਇਕੱਠੀ ਪਾਉਣੀ ਹੈ ਜੀ ਸਾਰੀ ਉਹ, ਠੀਕ ਹੈ ਜੀ। ਤੇ ਆਪਾਂ ਜਿਹੜੇ ਆਪਾਂ ਫਾਲਤੂ ਲੈ ਇਹ ਕੱਪੜਾ ਹੈ ਜੀ, ਇਹ ਵੀ ਕੱਟ ਦਿੰਦੇ ਥੋੜਾ ਜਿਹਾ, ਜ਼ਿਆਦਾ ਨਹੀਂ ਕੱਟਣਾ ਹੈਗਾ, ਥੋੜਾ ਥੋੜਾ ਕੱਟਾਂਗੇ, ਠੀਕ ਹੈ। ਹੁਣ ਇੱਥੇ ਦੇਖੋ, ਇੱਥੇ ਤਾਂ ਆਪਾਂ ਨੇ ਸੇਮ ਕਟਿੰਗ ਕਰਤੀ ਆਪਾਂ ਨੇ, ਜਿੰਨਾ ਕਮੀਜ਼ ਸੀਗਾ Lining ਦਾ ਉਨੀ ਆਪਾਂ ਨੇ ਕਮੀਜ਼ ਦੇ ਪੱਲੇ ਵੀ ਕਟਿੰਗ ਕਰਤੇ ਆ ਜੀ। ਬਟ ਜਿਹੜੇ ਇੱਥੇ ਕਰਨੀ ਹੈ ਜੀ ਕਟਿੰਗ, ਥੋੜੇ ਕੱਪੜੇ ਫਾਲਤੂ ਹੈ, ਪੱਲਾ ਫਾਲਤੂ ਹੈ ਜੀ ਆਪਣਾ ਚਾਕਾਂ ਕੋਲ ਅੱਧਾ ਇੰਚ ਆਪਾਂ ਫਾਲਤੂ ਰੱਖੀ ਸੀ ਨਾ, Lining ਵੱਡੀ ਰੱਖੀ ਸੀਗੀ। ਸੋ ਇਹ ਵੱਡੀ ਓ ਰਹਿਣ ਦੇਣੀ ਹੈਗੀ। ਜਦੋਂ ਆਪਾਂ ਨੇ ਤਰਪਾਈ ਕਰਨ ਲੱਗਣਾ ਹੈ, ਤਰਪਾਈ ਕਰਦੇ ਸਮੇਂ ਢਿੱਲ ਦੇਣੀ ਹੈ ਜੀ ਵਿੱਚ Lining 'ਚ, ਤਾਂ ਕਿ ਆਪਾਂ ਵਾਸ਼ ਕਰਨਾ ਕੱਪੜਾ ਉਹ ਸ਼ਰਿੰਕ ਨਾ ਹੋਵੇ, ਸੁੰਗੜ ਨਾ ਜਾਵੇ ਉਹ, ਠੀਕ ਹੈ। ਐਸ ਕਰਕੇ ਜਦੋਂ ਤਰਪਾਈਆਂ ਕਰਨੀਆਂ ਤਾਂ ਸ਼ਰਿੰਕ ਨਾ ਹੋਵੇ, ਢਿੱਲ ਛੱਡ ਕੇ ਹੀ ਆਪਾਂ ਤਰਪਾਈਆਂ ਕਰਨੀਆਂ। ਸੋ ਇਹਨੂੰ ਵੱਧ ਹੀ ਰਹਿਣ ਦੇਣਾ ਆਪਾਂ ਨੇ। ਹੋ ਸਕੇ ਤੁਸੀਂ ਸਿਲਾਈ ਪਾ ਲਿਓ, ਸੈਂਟਰ 'ਚ ਇੱਕ ਸਿਲਾਈ ਵੀ ਪੈਂਦੀ ਹੈ ਜੀ Lining ਦੇ, ਜੋ ਲੋੜ ਦੇ ਅਕੋਰਡਿੰਗ ਆਪਾਂ ਉਹ ਸਿਲਾਈ ਖੋਲ ਸਕਦੇ ਹਾਂ, ਠੀਕ ਹੈ। ਬਟ ਆਪਾਂ ਇੱਥੇ ਹੀ ਆਪਾਂ ਢਿੱਲ ਦੇ ਕੇ ਹੀ ਤਰਪਾਈ ਕਰਾਂਗੇ ਆਪਾਂ ਸੂਟ ਦੀ। ਸੋ ਆਪਾਂ ਸੈਂਟਰ ਹੀ ਸਿਲਾਈ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸੋ ਇਹ ਗੱਲ ਦਾ ਧਿਆਨ ਰੱਖਿਆ। ਆਪਾਂ ਇਹ ਫਰੰਟ ਦੀ ਕਾਟ ਪਾਵਾਂਗੇ। ਆਪਾਂ ਨੇ ਪਿਛਲਾ ਪੱਲਾ Lining ਦਾ ਤੇ ਪਿਛਲਾ ਪੱਲਾ ਹੀ ਕਮੀਜ਼ ਦਾ ਮੋੜ ਲਿਆ ਜੀ ਵਿੱਚ ਨੂੰ, ਤਾਂ ਕਿ ਵਿੱਚ ਨਾ ਆ ਜਾਣ। ਤੇ ਆਪਾਂ ਨੂੰ ਫਰੰਟ ਦੀ ਕਾਟ ਪਾ ਦੇਣੀ। ਗੱਲ ਦਾ ਧਿਆਨ ਰੱਖਣਾ ਹੈ ਜੀ, ਸਾਰੇ ਕੱਪੜੇ ਪੱਲੇ ਨਹੀਂ ਕੱਟ ਦੇਣੇ ਆਪਾਂ ਨੇ। ਫਰੰਟ ਦੀ ਕਾਟ ਪਾ ਕੇ ਆਪਾਂ ਫਿਰ ਟੱਕ ਦੇ ਨਿਸ਼ਾਨ ਲਾ ਲੈਣੇ ਆ ਜੀ, ਠੀਕ ਹੈ। ਆਪਾਂ ਹੁਣ ਬੈਕ ਦਾ ਗਲਾ ਵੀ ਕੱਟ ਲੈਣੇ ਆ ਜੀ। ਹੁਣ ਆਪਾਂ ਫਰੰਟ ਦੇ ਪੱਲੇ ਮੋੜਤੇ ਆ ਜੀ, ਠੀਕ ਹੈ। 2.5 ਇੰਚੀ ਲੈਣਾ ਆਪਾਂ ਨੇ ਚੌੜਾਈ ਗਲ ਦੀ, ਕਿਉਂਕਿ ਨਾਰਮਲ ਗਲਾ ਹੀ ਬਣਾਉਣਾ ਹੈ। 5 ਇੰਚ ਤਿਆਰ ਹੈ, 5.5 ਇੰਚ ਆਪਾਂ ਨੇ ਲੰਬਾਈ ਲੈਣੀ ਹੈ, ਠੀਕ ਹੈ।
ਆ ਦੇਖੋ, ਅੱਧੇ ਕੁ ਇੰਚ ਦੀ ਆਪਾਂ ਕਾਟ ਦੇਣੀ ਹੈ ਜੀ ਇਦਾਂ। ਸੋ ਆਪਾਂ ਕਟਿੰਗ ਕਰ ਦਿੰਨੇ ਆ। ਆਪਾਂ ਇਹ ਬੈਕ ਦਾ ਗਲਾ ਕੱਟ ਲਿਆ ਜੀ, ਅੱਧੇ ਇੰਚ ਆਪਾਂ ਮੋਢੇ ਦੀ ਕਾਟ ਵੀ ਪਾ ਲਈ ਹੈ ਜੀ, ਠੀਕ ਹੈ। ਆਪਣੀ ਕਮੀਜ਼ ਦੀ ਕਟਿੰਗ ਪੂਰੀ ਹੋ ਚੁੱਕੀ ਹੈ ਜੀ, ਠੀਕ ਹੈ। ਤੁਹਾਨੂੰ ਇੱਕ ਹੋਰ ਦੱਸਦੀ, ਜਦੋਂ ਵੀ ਆਪਾਂ ਨੇ Lining ਜੜਨੀ ਹੈ ਕਮੀਜ਼ ਤੇ, ਕੱਚੀ ਸਿਲਾਈ ਨਾਲ ਜੜਨੀ ਹੈ ਜੀ, ਠੀਕ ਹੈ। ਸਾਰੇ ਪਾਸੇ ਜੜ ਲੈਣੀ ਜੀ ਆਪਾਂ ਨੇ ਕਮੀਜ਼ ਦੇ ਪੱਲਿਆਂ ਤੇ Lining, ਠੀਕ ਹੈ, ਅੱਡ ਅੱਡ ਕਰਕੇ। ਉਸ ਤੋਂ ਬਾਅਦ ਹੀ ਪਲੇਟਾਂ ਪਾਉਣੀ ਸ਼ੁਰੂ ਕਰਨੀ ਹੈ ਜੀ, ਠੀਕ ਹੈ। ਚਾਹੇ ਸੂਈ ਨਾਲ ਕੱਚਾ ਕਰ ਸਕਦੇ, ਜਿਹੜੇ ਅਣਜਾਣ ਨੇ ਉਹ ਸੂਈ ਨਾਲ ਕੱਚਾ ਵੀ ਕਰ ਸਕਦੇ ਹੋ, ਜਾਂ ਸੇਫਟੀ ਪਿੰਨ ਨਾਲ ਲੈ ਕੇ ਉਹਦੇ ਤੇ ਅਟੈਚ ਕਰ ਸਕਦੇ ਹੋ, ਬਟ ਹਿੱਲਣੀ ਨਹੀਂ ਚਾਹੀਦੀ ਹੈਗੀ, ਠੀਕ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।